ਬੀਜੇਪੀ ਮੁਰਦਾਬਾਦ, ਮੁਰਦਾਬਾਦ, ਬੀਜੇਪੀ ਮੁਰਦਾਬਾਦ, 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 ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਸਵੀਰ ਸਿੰਘ ਬੰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ।
ਚੰਡੀਗੜ੍ਹ ਨਗਰ ਨਿਗਮ ਮੇਅਰ ਚੋਣ ਨੂੰ ਲੈ ਕੇ ਨਿਗਮ ਕਾਰਿਆਲਿਆ ਦੇ ਬਾਹਰ ਹੰਗਾਮਾ ਹੋਇਆ ਹੈ। ਇੱਥੇ ਵੀ ਦੱਸ ਦਈਏ ਕਿ ਕਾਂਗਰਸ ਵੱਲੋਂ ਆਪਣਾ ਨਾਮਾਂਕਨ ਵਾਪਸ ਕਰਕੇ ਆਏ ਕੌਂਸਲਰ ਜਸਵੀਰ ਸਿੰਘ ਬੰਟੀ ਨੂੰ ਚੰਡੀਗੜ੍ਹ ਪੁਲਿਸ ਨੇ ਉਹਨਾਂ ਦੇ ਹੀ ਘਰ ਦੇ ਵਿੱਚ ਨਜ਼ਰਬੰਦ ਕੀਤਾ ਹੈ, ਜਿਸ ਤੋਂ ਬਾਅਦ ਪ੍ਰਧਾਨ ਐਚ ਐਸ ਲੱਕੀ ਨੇ ਕਿਹਾ ਕਿ ਇਹ ਤਾਂ ਸਿੱਧੇ ਤੌਰ ਤੇ ਸੰਵਿਧਾਨ ਦੀ ਹੱਤਿਆ ਹੈ। ਉਹਨਾਂ ਕਿਹਾ ਕਿ ਸਾਡੇ ਕੌਂਸਲਰ ਜਸਵੀਰ ਸਿੰਘ ਬੰਟੀ ਆਪਣੀ ਮਰਜ਼ੀ ਨਾਲ ਨਾਮਾਂਕਨ ਵਾਪਸ ਕਰਨ ਗਏ ਸੀ, ਪਰ ਚੰਡੀਗੜ੍ਹ ਪੁਲਿਸ ਨੇ ਉਹਨਾਂ ਨੂੰ ਜ਼ਬਰਦਸਤੀ ਉਹਨਾਂ ਦੇ ਹੀ ਘਰ ਦੇ ਬਾਹਰ ਅਰੈਸਟ ਕਰ ਲਿਆ। ਇੱਥੇ ਵੀ ਦੱਸ ਦਈਏ ਕਿ ਜਸਵੀਰ ਸਿੰਘ ਬੰਟੀ ਨੇ ਅੰਦਰੋਂ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ ਉਹਨਾਂ ਸਿੱਧੇ ਤੌਰ ਤੇ ਕਿਹਾ ਕਿ ਉਹ ਵਰਿਸ਼ਠ ਨੇਤਾ ਪਵਨ ਕੁਮਾਰ ਬੰਸਲ ਜੀ ਦੇ ਘਰ ਜਾਣਾ ਚਾਹੁੰਦੇ ਸੀ, ਪਰ ਪੁਲਿਸ ਨੇ ਉਹਨਾਂ ਨੂੰ ਨਹੀਂ ਜਾਣ ਦਿੱਤਾ। ਉਧਰ ਉਹਨਾਂ ਇਸ ਮਾਮਲੇ 'ਚ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਮੈਂ ਜਸਬੀਰ ਸਿੰਘ, ਕੌਂਸਲਰ ਵਾਰਡ ਨੰਬਰ ਚੌਵੀ, ਜੋ ਕਿ ਮੇਅਰ ਕੈਂਡੀਡੇਟ ਸੀ ਐਜ਼ ਅ ਕਾਂਗਰਸ ਪਾਰਟੀ, ਤੇ ਮੈਂ ਆਪਣਾ ਵਿਡਰਾਲ ਵਾਸਤੇ ਅੱਜ ਆਇਆ ਸੀ ਮਿਊਨਿਸਪਲ ਕਾਰਪੋਰੇਸ਼ਨ, ਪਰ ਉੱਥੇ ਕੁਛ ਸਾਡੀਆਂ ਉੱਥੇ ਅਣਬਣ ਹੋ ਗਈ ਦੂਜੀ ਪਾਰਟੀਆਂ ਨਾਲ। ਉਸ ਕਰਕੇ ਪੁਲਿਸ ਮੈਨੂੰ ਆਪਣੇ ਘਰ ਹਟਾਵੇ, ਮੇਰੇ ਇੱਕ ਰੈਜ਼ੀਡੈਂਸ ਲੈ ਕੇ ਆ ਗਈ ਤੇ ਉਹਨਾਂ ਨੇ ਕਿਹਾ ਸੀ ਪਹਿਲਾਂ ਘਰ 'ਚ ਜਾ, ਫਿਰ ਜਿੱਥੇ ਜਾਣਾ ਚੱਲ ਜਾ। ਮੈਂ ਚਾਹੁੰਦਾ ਕਿ ਮੈਂ ਬੰਸ ਸਾਹਿਬ ਦੇ ਘਰ ਜਾਵਾਂ ਤੇ ਮੈਨੂੰ ਰਿਕੁਐਸਟ ਹੈ ਕਿ ਮੈਨੂੰ ਇੱਥੋਂ ਬੰਸ ਸਾਹਿਬ ਦੇ ਘਰ ਜਾਣ ਦਿੱਤਾ ਜਾਵੇ ਤੇ ਮੈਂ ਸੇਫ ਹਾਂ। ਮੈਨੂੰ ਕਿਸੇ ਵੱਲੋਂ, ਕਿਸੇ ਪਾਰਟੀ ਵੱਲੋਂ ਕੋਈ ਟੌਰਚਰ ਨਹੀਂ, ਨਾ ਤਾਂ ਕਿਸੇ ਦੇ ਮੈਂ ਮੈਨੂੰ ਕੋਈ ਕਿਸੇ ਪਾਰਟੀ ਦਾ ਪ੍ਰੈਸ਼ਰ ਹੈ। ਮੈਂ ਕਾਂਗਰਸ ਪਾਰਟੀ ਨਾਲ, ਕਾਂਗਰਸ ਪਾਰਟੀ ਨਾਲ ਹੀ ਰਹਾਂਗਾ।